ਘਰ ਵਾਲੀ ਯਕੀਨ ਨਹੀਂ ਕਰਦੀ, ਕਹਿੰਦੀ ਅਗਰ ਐਸਾ ਹੈ ਸਾਡੇ ਘਰ ਤੇ ਕਦੀ ਆਇਆ ਨਹੀਂ ਤੇ ਨਾ ਕਦੀ ਭੋਜਨ ਛਕਿਆ ਸੀ, ਮੁਸਲਮਾਨ ਸ਼ੂਦਰ, ਉਹ ਬੇਦੀ ਕੁਲਭੂਸ਼ਣ। ਅਗਰ ਇਹੋ ਜਿਹਿਆਂ ਦੀ ਗੱਲ ਹੈ, ਸਾਰੇ ਉਸ ਦੀ ਨਿਗਾਹ 'ਚ ਇੱਕੋ ਹੀ ਨੇ, ਤਾਂ ਕਿਸੇ ਦਿਨ ਸਾਡੇ ਘਰ ਵੀ ਆਉਣ। ਮਰਦਾਨਾ ਕਹਿੰਦਾ ਫਿਰ ਅੱਜ ਇੰਜ ਹੀ ਸਹੀ, ਤੂੰ ਬਣਾ ਲੰਗਰ, ਭੋਜਨ ਬਣਾ, ਜੋ ਕੁਛ ਹੈ ਘਰ ਦੇ ਚ ਬਣਾ, ਮੈਂ ਬਾਬੇ ਨੂੰ ਬੁਲਾ ਕੇ ਲਿਆਣਾ। ਘਰ ਵਾਲੀ ਕਹਿੰਦੀ ਮੈਂ ਬਣਾਣਾ ਤੇ ਹੈ, ਬਣਾ ਦਿੰਦੀ ਹਾਂ, ਉਹ ਨਹੀਂ ਆਏਗਾ, ਉਹ ਬੇਦੀਆਂ ਦਾ ਮੁੰਡਾ, ਉਹ ਬੇਦੀ ਕੁਲਭੂਸ਼ਣ, ਬੜੀ ਉੱਚੀ ਕੁੱਲ ਹੈ, ਸਾਡੇ ਘਰ ਨਹੀਂ ਆਉਣ ਲੱਗੇ। ਤੇ ਫਿਰ ਮੇਰੇ ਹੱਥ ਦਾ ਭੋਜਨ, ਮੈਂ ਮੁਸਲਮਾਨ ਨਹੀਂ, ਅਸੀਂ ਮੁਸਲਮਾਨ। ਪਤਾ ਮਰਦਾਨਾ ਕੀ ਕਹਿੰਦਾ, ਜੇ ਨਾ ਆਏ ਤੇ ਫਿਰ ਯਾਰੀ ਟੁੱਟੀ। ਮਰਦਾਨੇ ਨੇ ਵੀ ਕਹਿ ਦਿੱਤਾ, ਜੇ ਨਾ ਆਏ ਤੇ ਯਾਰੀ ਟੁੱਟੀ, ਪਰ ਤੂੰ ਯਕੀਨ ਰੱਖ ਸਾਡੀ ਯਾਰੀ ਨਹੀਂ ਟੁੱਟੇਗੀ। ਚਲਿਆ, ਪਰ ਇਹ ਸੋਚਣੀ ਵੀ ਹੈ ਕਿਧਰੇ ਆਪਣੀ ਘਰਵਾਲੀ ਦੇ ਕੋਲੋਂ ਸ਼ਰਮਸਾਰ ਮੈਨੂੰ ਨਾ ਹੋਣਾ ਪਏ, ਬਾਬਾ ਜਵਾਬ ਨਾ ਦੇ ਦੇ। ਇਹ ਸੋਚ ਕੇ ਜਾ ਰਿਹਾ। ਮੈਂ ਜਿਸ ਦਿਨ ਜਨਮ ਸਾਖੀ ਪੜ੍ਹ ਰਿਹਾ ਸੀ, ਇਸ ਨੂੰ ਹੁਣ ਪੰਜਾਬੀ ਭਾਸ਼ਾ ਵਿਭਾਗ ਜੋ ਪੰਜਾਬ ਗੌਰਮੈਂਟ ਦਾ ਮਹਿਕਮਾ ਉਹਨਾਂ ਨੇ ਛਾਪਿਆ ਨਵੀਂ ਜਨਮ ਸਾਖੀ ਹਰਦਾਸ ਦੀ ਲਿਖੀ, ਬੜੀ ਸੋਹਣੀ ਇਸ ਦੇ ਚ ਗਾਥਾ। ਮਰਦਾਨਾ ਜਾ ਰਿਹਾ ਮਨ ਦੇ ਚ ਇਹ ਸੋਚ ਕੇ ਆਪਣੀ ਘਰਵਾਲੀ ਦੇ ਕੋਲੋਂ ਕਿਧਰੇ ਮੈਨੂੰ ਸ਼ਰਮਸਾਰ ਨਾ ਹੋਣਾ ਪਏ। ਜਾ ਹੀ ਰਿਹਾ, ਅਜੇ 200 ਕਦਮ ਹੀ ਚੱਲਿਆ ਹੋਣਾ, ਬਾਬਾ ਜੀ ਰਸਤੇ 'ਚ ਮਿਲੇ, ਸਲਾਮ ਕੀਤੀ, ਸਜਦਾ ਕੀਤਾ। ਸੁਭਾਵਿਕ ਪੁੱਛ ਲਿਆ, ਬਾਬਾ ਜੀ ਕਿੱਥੇ ਚਲੇ? ਤੇ ਸਤਿਗੁਰ ਕਹਿੰਦੇ ਨੇ, ਮਰਦਾਨੇ ਅੱਜ ਸਵੇਰੇ ਦਾ ਜੀ ਕਰ ਰਿਹਾ ਸੀ, ਦੁਪਹਿਰ ਦਾ ਲੰਗਰ ਤੇਰੇ ਕੋਲ ਛਕ ਲੈਂਦੇ ਹਾਂ, ਭੋਜਨ ਤੇਰੇ ਕੋਲ ਛਕ ਲਈਏ, ਚੱਲ। ਰੋ ਪਿਆ, ਚੀਖ ਨਿਕਲ ਗਈ ਮਰਦਾਨੇ ਦੀ। ਬਾਬਾ ਇੱਕ ਨਿੱਕਾ ਜਿਹਾ ਕਿਣਕਾ ਸ਼ੱਕ ਦਾ ਆ ਗਿਆ ਸੀ। ਗੁਰੂ ਤੇ ਉਹ ਹੈ ਔਰ ਵਾਸਤਵਿਕ ਗੁਰੂ ਉਹ ਹੈ ਜੋ ਹਿਰਦੇ ਦੇ ਸ਼ੱਕ ਨੂੰ ਮਿਟਾ ਦੇਵੇ, ਜਿਸ ਦਾ ਨਾਮ, ਜਿਸ ਦਾ ਗਿਆਨ, ਜਿਸ ਦੀ ਹੋਂਦ ਅੰਦਰ ਦੇ ਸਾਰੇ ਸ਼ੱਕ ਧੋ ਦੇਵੇ। ਆ ਗਿਆ ਸੀ ਸ਼ੱਕ, ਬਾਬਾ ਦੂਰ ਹੋ ਗਏ। ਵਾਕਈ ਤੂੰ ਸਾਂਝਾ ਹੈ। ਜਿਸ ਤਰ੍ਹਾਂ ਸੂਰਜ ਸਾਂਝਾ ਹੁੰਦਾ ਹੈ, ਇਸ ਤਰ੍ਹਾਂ ਹੀ ਅਵਤਾਰੀ ਪੁਰਸ਼ ਤੇ ਸੰਤ ਸਾਂਝੇ ਹੁੰਦੇ ਨੇ, ਔਰ ਜੋ ਸਾਂਝਾ ਨੇ ਉਸ ਨੂੰ ਸੰਤ ਕਹਿਣ ਦੀ ਲੋੜ ਵੀ ਨਹੀਂ, ਅਵਤਾਰ ਕਹਿਣ ਦੀ ਲੋੜ ਨਹੀਂ। ਉਹ ਸੂਰਜ ਨਹੀਂ ਹੋਵੇਗਾ, ਕਿਸੇ ਘਰ ਦਾ ਜਲਦਾ ਹੋਇਆ ਟਿਮਟਿਮਾਂਦਾ ਹੋਇਆ ਕੋਈ ਦੀਵਾ ਹੀ ਹੋ ਸਕਦਾ ਔਰ ਕੁਛ ਨਹੀਂ, ਵਕਤ ਨਾਲ ਬੁਝ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹ ਸੂਰਜ ਨਹੀਂ ਹੋਵੇਗਾ।
ਖੈਰ, ਇਸ ਭੂਮਿਕਾ ਨੂੰ ਮੈਂ ਬਹੁਤ ਲਮਕਾਵਾਂ ਨਾ ਤੇ ਵਧਾਵਾਂ ਨਾ। ਪਰਮਾਤਮਾ ਦਾ ਨਾਮ ਜਿਨ੍ਹਾਂ ਦੇ ਮਨ ਦਾ ਹਿੱਸਾ ਬਣ ਗਿਆ, ਇਸ ਨੂੰ ਕਹਿੰਦੇ ਨੇ ਮਨਨ। ਜੋ ਜੋ ਮੈਂ ਮੰਨਿਆ ਉਹੀ ਮੇਰਾ ਮਨ ਹੈ। ਇਹ ਵੀ ਮੇਰੀ ਸਰਵਣ ਕਰਨੀ ਗੌਰ ਨਾਲ, ਜੋ ਮੈਂ ਮੰਨਿਆ ਉਹੀ ਮੇਰਾ ਮਨ ਹੈ। ਅਗਰ ਮੈਂ ਲਕਸ਼ ਨੂੰ ਸਾਧਨ ਦੀ ਤਰ੍ਹਾਂ ਮੰਨਿਆ ਤੇ ਸਾਧਨ ਨੂੰ ਲਕਸ਼ ਦੀ ਤਰ੍ਹਾਂ, ਜੈਸੇ ਮੈਂ ਇੱਥੋਂ ਕਿਸੇ ਸ਼ਹਿਰ ਪਹੁੰਚਣਾ ਹੈ, ਕਾਰ, ਬੱਸ, ਰੇਲ, ਹਵਾਈ ਜਹਾਜ਼ ਸਾਧਨ ਹੋ ਸਕਦੀ ਹੈ, ਪਰ ਮੈਂ ਸਾਧਨ ਨੂੰ ਲਕਸ਼ ਦੀ ਤਰ੍ਹਾਂ ਵਰਤ ਲਵਾਂ, ਕਾਰ ਦੇ ਵਿੱਚ ਬੈਠਾ ਤਾਂ ਹੁਣ ਮੈਂ ਉਤਰਨਾ ਹੀ ਕਿਉਂ ਹੈ, ਬਸ ਕਾਰ 'ਚ ਬੈਠਣਾ ਹੀ ਮੇਰਾ ਲਕਸ਼, ਤੇ ਮੈਂ ਸਾਧਨ ਨੂੰ ਭੁੱਲ ਜਾਵਾਂ, ਲਕਸ਼ ਨੂੰ ਭੁੱਲ ਜਾਵਾਂ ਜਿੱਥੇ ਮੈਂ ਪਹੁੰਚਣਾ ਸੀ। ਲੋਕੀ ਪਰਮਾਤਮਾ ਨੂੰ, ਧਰਮ ਨੂੰ, ਗੁਰੂਆਂ ਨੂੰ ਸਾਧਨ ਦੀ ਤਰ੍ਹਾਂ ਵਰਤਦੇ ਨੇ, ਲਕਸ਼ ਦੀ ਤਰ੍ਹਾਂ ਨਹੀਂ। ਮਨੋਰਥ ਹੈ ਪਰਮਾਤਮਾ, ਮਨੋਰਥ ਹੈ ਈਸ਼ਵਰ, ਮਨੋਰਥ ਹੈ ਗੁਰੂ। ਪਰਿਵਾਰ ਦਾ ਮਿਲ ਜਾਣਾ, ਧਨ ਦਾ ਮਿਲ ਜਾਣਾ, ਸੰਪਦਾ ਦਾ ਮਿਲ ਜਾਣਾ, ਇਹ ਤੇ ਰਸਤੇ ਦੇ ਪੜਾਅ ਨੇ, ਸਾਧਨ ਨੇ। ਪਰ ਹੁਣ ਪਰਿਵਾਰ ਹੀ ਜੀਵਦਾ ਰਹੇ ਔਰ ਸਦੀਵੀ ਰਹੇ ਔਰ ਧਨ ਹੀ ਵੱਧਦਾ ਰਹੇ, ਹਮੇਸ਼ਾ ਵੱਧਦਾ ਰਹੇ, ਐ ਗੁਰੂ ਅਸੀਂ ਇਸ ਵਾਸਤੇ ਹੀ ਤੇਰੇ ਕੋਲ ਆਏ, ਹੋਰ ਕੋਈ ਮਤਲਬ ਨਹੀਂ ਹੈ। ਇਹ ਪ੍ਰਭੂ ਤੇਰਾ ਨਾਮ ਇਸ ਵਾਸਤੇ ਜਪਦੇ ਪਏ ਹਾਂ। ਤਾਂ ਹੁਣ ਪ੍ਰਮਾਤਮਾ ਸਾਧਨ ਬਣ ਗਿਆ, ਪਰਿਵਾਰ ਲਕਸ਼ ਬਣ ਗਿਆ। ਧਰਮ ਸਾਧਨ ਬਣ ਗਿਆ, ਧਨ ਲਕਸ਼ ਬਣ ਗਿਆ। ਧਰਮ ਛੋਟਾ ਹੋ ਗਿਆ, ਸੰਸਾਰ ਵੱਡਾ ਹੋ ਗਿਆ। ਇਹ ਲੋਕ ਸੰਸਾਰ ਨੂੰ ਮੰਨ ਕੇ ਨਿਰੰਕਾਰ ਦੀ ਇਬਾਦਤ ਪਏ ਕਰਦੇ ਨੇ, ਨਿਰੰਕਾਰ ਨੂੰ ਮੰਨ ਕੇ ਨਿਰੰਕਾਰ ਦੀ ਇਬਾਦਤ ਨਹੀਂ ਕਰ ਰਹੇ। ਇਹ ਦੁਨੀਆ ਸਾਧਨ ਦੀ ਤਰ੍ਹਾਂ ਗੁਰੂ ਨੂੰ ਵਰਤ ਰਹੀ ਹੈ, ਔਰ ਜਦ ਸਾਧਨ ਦੀ ਤਰ੍ਹਾਂ ਵਰਤ ਰਹੀ ਹੈ ਤਾਂ ਸਾਧਨ ਨਾਲ ਮੋਹ ਵੀ ਹੋ ਜਾਏਗਾ। ਅਗਰ ਮੋਹ ਹੋ ਗਿਆ ਤੇ ਪ੍ਰਮਾਤਮਾ ਨੂੰ ਭੁੱਲ ਗਏ ਤਾਂ ਮੈਂ ਅਰਜ਼ ਕਰਾਂ ਕਿਧਰੇ ਕਿਧਰੇ ਧਰਮ ਇਹ ਵੀ ਮਾਇਆ ਬਣ ਜਾਏਗਾ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਬੜਾ ਸੋਹਣਾ ਕਹਿੰਦੇ ਨੇ, ਮਾਇਆ ਚਿਤ ਭਰਮੇਣ ਇਸ਼ਟ ਮਿਤਰੇਖ ਬਾਂਧਵੇ। ਕਿਧਰੇ ਪਰਿਵਾਰ ਰੋਕਦਾ ਹੈ, ਕਿਧਰੇ ਬੰਧੂ ਰੋਕਦੇ ਨੇ, ਕਿਧਰੇ ਧਨ ਸੰਪਦਾ ਰੋਕਦੀ ਹੈ, ਕਿਧਰੇ ਇਸ਼ਟ ਵੀ ਰੋਕ ਦੇਵੇ। ਇਸ਼ਟ ਨਾਲ ਇਤਨਾ ਮੋਹ ਹੋ ਜਾਏ ਵੀ ਮੇਰਾ ਹੀ ਇਸ਼ਟ ਵੱਡਾ ਹੈ, ਬਾਕੀ ਸਾਰੇ ਐਵੇਂ ਹੀ ਨੇ। ਜਿਹਨੂੰ ਮੈਂ ਮੰਨਦਾ ਬਸ ਇਹੀ ਮਹਾਨ ਹੈ, ਬਾਕੀ ਸਾਰੇ ਐਵੇਂ ਹੀ ਨੇ। ਔਰ ਮੈਂ ਉਸ ਨਾਲ ਇਤਨਾ ਜੁੜ ਗਿਆ, ਹੁਣ ਇਸ ਤੋਂ ਅੱਗੇ ਪਰਮਾਤਮਾ ਦੀ ਮੈਂ ਸੋਚਦਾ ਹੀ ਨਹੀਂ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਸ਼ਟ ਵੀ ਮਾਇਆ ਹੋ ਗਿਆ, ਇਸ਼ਟ ਵੀ ਮਾਇਆ।
ਕੁਛ ਜਗਤ ਵਿੱਚ ਇਸ ਢੰਗ ਦੇ ਕਾਫੀ ਅਨੁਭਵ ਦੇਖਣ ਨੂੰ ਮਿਲਦੇ ਨੇ। ਇਸ਼ਟ ਨੂੰ ਸਾਧਨ ਦੀ ਤਰ੍ਹਾਂ ਲੈ ਕੇ ਪਰਮਾਤਮਾ ਨੂੰ ਲਕਸ਼ ਰੱਖਿਆ ਔਰ ਇਸ਼ਟ ਨੂੰ ਵੀ ਛੋੜ ਗਏ, ਅੱਗੇ ਲੰਘ ਗਏ, ਕਰਮ ਕਾਂਡ ਨੂੰ ਵੀ ਛੋੜ ਗਏ, ਅੱਗੇ ਲੰਘ ਗਏ, ਪਰਮਾਤਮਾ ਦਾ ਰੂਪ ਹੋ ਗਏ। ਕਿਧਰੇ ਪਕੜ ਕੇ ਨਾ ਬੈਠ ਜਾਣ ਤਾਂ ਐਲਾਨੀਆ ਤੌਰ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ, ਜੋ ਹਮ ਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰੈ। ਬੜੀ ਹਿੰਮਤ। ਰੂਹੇ ਜ਼ਮੀਨ ਤੇ ਪਹਿਲਾ ਅਵਤਾਰੀ ਪੁਰਸ਼ ਹੈ ਜਿਸ ਨੇ ਇਤਨਾ ਐਲਾਨੀਆ ਕਹਿ ਦਿੱਤਾ ਹੈ। ਕਿਉਂ? ਮਨੁੱਖ ਦੀ ਕਮਜ਼ੋਰੀ ਦੇਖੀ ਸੀ। ਇਸ਼ਟ ਹੀ ਭਗਵਾਨ ਬਣ ਗਿਆ, ਇਸ਼ਟ ਹੀ ਪਰਮਾਤਮਾ ਹੋ ਗਿਆ ਔਰ ਪਰਮਾਤਮਾ ਨੂੰ ਭੁੱਲ ਗਏ। ਤੋ ਫਿਰ ਇਹਨਾਂ ਲੋਕਾਂ ਨੇ ਇਸ਼ਟ ਨੂੰ ਵੀ ਮਾਇਆ ਬਣਾ ਦਿੱਤਾ, ਜਿਵੇਂ ਕੋਈ ਪਰਿਵਾਰ ਕਰਕੇ ਰੁਕ ਗਿਆ, ਕੋਈ ਧਨ ਕਰਕੇ ਰੁਕ ਗਿਆ, ਕੋਈ ਪਦਾਰਥਾਂ ਕਰਕੇ ਰੁਕ ਗਿਆ, ਕੋਈ ਇਸ਼ਟ ਕਰਕੇ ਰੁਕ ਗਿਆ। ਤੋ ਫਿਰ ਇਸ਼ਟ ਵੀ ਮਾਇਆ ਬਣ ਗਿਆ। ਮਾਇਆ ਚਿਤ ਭਰਮੇਣ ਇਸ਼ਟ ਮਿਤਰੇਖ ਬਾਂਧਵੇ। ਸੂਫੀ ਫਕੀਰ ਸ਼ੇਖ ਸ਼ਰਫ ਨੇ ਗੁਰੂ ਨਾਨਕ ਨੂੰ ਪੁੱਛਿਆ ਸੀ, ਤੁਸੀਂ ਕੌਣ ਹੋ? ਤੁਹਾਡੀ ਹੋਂਦ, ਤੁਹਾਡੇ ਵਿਚਾਰ, ਤੁਹਾਡਾ ਸਾਡੇ ਕੋਲੇ ਬੈਠਣਾ ਸਾਡੇ ਮਨ ਤੇ ਇੱਕ ਬੜਾ ਸੋਹਣਾ ਪ੍ਰਭਾਵ ਪਾ ਰਿਹਾ ਹੈ। ਤੁਹਾਡੇ ਕੋਲ ਬੈਠਣਾ ਸਾਨੂੰ ਇੰਜ ਮਹਿਸੂਸ ਹੋ ਰਿਹਾ ਜਿਵੇਂ ਅੱਲਾ ਕੋਲ ਬੈਠੇ, ਅੱਲਾ ਦੀ ਯਾਦ ਚੱਲਦੀ ਪਈ ਹੈ। ਤੁਹਾਨੂੰ ਦੇਖ ਕੇ ਬਹੁਤ ਸੋਹਣੇ ਵਿਚਾਰ ਹਿਰਦੇ ਚੱਲਦੇ ਪਏ ਨੇ। ਤੁਸੀਂ ਕੌਣ ਹੋ? ਮਹਾਰਾਜ ਨੇ ਜੋ ਕੁਝ ਇੱਥੇ ਜਵਾਬ ਦਿੱਤਾ ਹੈ, ਬਸ ਉਹ ਮੈਂ ਬਾਣੀ ਤੁਹਾਨੂੰ ਸਰਵਣ ਕਰਾ ਰਿਹਾ, ਅਰਥ ਤੁਸੀਂ ਖੁਦ ਕਰਨਾ। ਮਾਨਸ ਮੂਰਤ ਨਾਨਕ ਨਾਮ। ਕੌਣ ਹੋ ਤੁਸੀਂ? ਮਾਨਸ ਮੂਰਤ ਨਾਨਕ ਨਾਮ। ਚਲੋ ਇੱਕ ਪੰਕਤੀ ਦੇ ਅਰਥ ਕਰਦੇ ਹਾਂ। ਮਨੁੱਖ ਹਾਂ ਔਰ ਇਸ ਮਨੁੱਖ ਦਾ ਨਾਮ ਨਾਨਕ ਹੈ। ਬੰਦਾ, ਬੰਦੇ ਦਾ ਨਾਮ ਨਾਨਕ ਹੈ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਸ਼ੇਖ ਸ਼ਰਫ ਪੈਰੀ ਪੈ ਗਿਆ, ਸਜਦਾ ਕਰਦਾ ਹੈ, ਕੁਰਬਾਨ ਜਾਂਦਾ ਹੈ। ਬਾਬਾ, ਐ ਵਲੀ ਅੱਲਾ, ਤੁਹਾਨੂੰ ਵੇਖ ਕੇ, ਤੁਹਾਡੇ ਕੋਲ ਬੈਠ ਕੇ ਸਾਨੂੰ ਅੱਲਾ ਚੇਤੇ ਆਇਆ, ਰੱਬ ਚੇਤੇ ਆਇਆ। ਤੁਸੀਂ ਕੁਝ ਵੀ ਪਏ ਆਖੋ, ਸਾਨੂੰ ਅੱਲਾ ਚੇਤੇ ਆਇਆ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਅਵਤਾਰ, ਪੀਰ, ਪੈਗੰਬਰ, ਸੰਤ, ਮਹੰਤ, ਇਹਨਾਂ ਨੂੰ ਵੀ ਪ੍ਰਮਾਤਮਾ ਦੇ ਰਸਤੇ 'ਚ ਉਪਯੋਗ ਦੀ ਤਰ੍ਹਾਂ ਲੈ ਸਕਦੇ ਹਾਂ। ਪਰ ਉੱਥੇ ਹੀ ਰੁਕ ਗਏ, ਉੱਥੇ ਹੀ ਰੁਕ ਗਏ, ਤਾਂ ਇਹ ਵੀ ਮਾਇਆ ਬਣ ਗਏ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਬੇਅੰਤ ਹੈ, ਬੇਅੰਤ ਹੈ, ਸਦੀਵੀ ਹੈ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਅਨੁਭਵ ਪ੍ਰਮਾਤਮਾ ਦਾ ਜਿਸ ਨੂੰ ਪ੍ਰਾਪਤ ਹੋਇਆ ਹੈ, ਉਹੀ ਜਾਣਦਾ ਹੈ, ਪਰ ਉਹ ਜਣਾ ਨਹੀਂ ਸਕਦਾ, ਕਹਿ ਨਹੀਂ ਸਕਦਾ, ਕੁਝ ਵੀ ਨਹੀਂ ਕਹਿ ਸਕਦਾ, ਕੋਈ ਪ੍ਰਤੱਖ ਪ੍ਰਮਾਣ ਵੀ ਨਹੀਂ ਦੇ ਸਕਦਾ ਕਿ ਐਸਾ ਹੁੰਦਾ ਹੈ ਪ੍ਰਮਾਤਮਾ ਔਰ ਇਹ ਹੈ ਮੇਰੀ ਅਵਸਥਾ। ਅਗਰ ਵਾਕਈ ਉਹ ਕੋਈ ਪ੍ਰਤੱਖ ਪ੍ਰਮਾਣ ਦੇ ਦਿੰਦਾ, ਤਾਂ ਅੱਜ ਤੱਕ ਜਿਤਨੇ ਸੰਤ ਸੂਲੀ ਤੇ ਚਾੜੇ ਗਏ, ਤੱਤੀ ਤਵੀ ਤੇ ਬਿਠਾਏ ਗਏ, ਬੰਦ-ਬੰਦ ਕੱਟੇ ਗਏ, ਕਤਲ ਕੀਤੇ ਗਏ, ਜ਼ਹਿਰ ਦਾ ਪਿਆਲਾ ਦੇ ਕੇ ਮਾਰੇ ਗਏ, ਇਹ ਨਾ ਆਉਂਦਾ। ਕੋਈ ਪ੍ਰਤੱਖ ਪ੍ਰਮਾਣ ਨਹੀਂ। ਕਿਤੇ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਇ। ਜਿਹਨੇ ਜਾਣਿਆ ਸੋ ਜਾਣਿਆ, ਉਸ ਦਾ ਨਿੱਜੀ ਅਨੁਭਵ ਹੈ, ਜਣਾ ਨਹੀਂ ਸਕਦਾ, ਕੋਈ ਪ੍ਰਤੱਖ ਪ੍ਰਮਾਣ ਉਹ ਨਹੀਂ ਦੇ ਸਕਦਾ। ਔਰ ਐਸਾ ਪੁਰਸ਼ ਈਸ਼ਵਰ ਦਾ ਰੂਪ ਹੋ ਕੇ ਆਉਂਦਾ ਹੈ। ਈਸ਼ਵਰ ਦਾ ਸੁਭਾਅ ਉਸ ਦੇ ਅੰਦਰ ਹੈ। ਈਸ਼ਵਰ ਆਨੰਦ ਹੈ ਤਾਂ ਆਨੰਦ ਉਸ ਦੇ ਅੰਦਰ ਹੈ। ਈਸ਼ਵਰ ਜਨਮ ਮਰਨ ਤੋਂ ਰਹਿਤ ਤਾਂ ਜੀਵਨ ਦੀ ਲਾਲਸਾ ਤੇ ਮਰਨ ਦਾ ਭੈ ਉਸ ਦੇ ਅੰਦਰ ਨਹੀਂ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਪਰਮਾਤਮਾ ਮਹਾਰਸ ਹੈ ਤਾਂ ਮਹਾਰਸ ਉਸ ਦੇ ਅੰਦਰ ਹੈ। ਤੋ ਖੈਰ ਲਮਕਾਵਾਂ ਨਾ, ਸਾਹਿਬ ਕਹਿੰਦੇ ਨੇ ਜਿਸ ਨੇ ਵੀ ਮੰਨ ਲਿਆ, ਮੰਨੇ ਸੁਰਤ ਹੋਵੇ ਮਨ ਬੁੱਧ। ਇੱਥੇ ਸੁਰਤ ਤੋਂ ਮੁਰਾਦ ਹੈ ਸਮਝ। ਉਸ ਦੇ ਮਨ ਨੂੰ ਸਮਝ ਆ ਜਾਏਗੀ, ਭਾਵ ਉਸ ਦੇ ਅੰਦਰ ਵਿਚਾਰ ਚੱਲਣਗੇ ਪ੍ਰਮਾਤਮਾ ਮਈ। ਉਸ ਦੀ ਬੁੱਧ ਜੋ ਫੈਸਲਾ ਕਰੇਗੀ, ਨਿਰਣਾ ਕਰੇਗੀ, ਸਹੀ ਕਰੇਗੀ, ਕਤਈ ਗਲਤ ਨਹੀਂ ਕਰੇਗੀ। ਉਸ ਦਾ ਫੈਸਲਾ ਕਿਸੇ ਨੂੰ ਕਾਬਲੇ ਕਬੂਲ ਹੈ ਜਾਂ ਨਹੀਂ, ਇਹ ਗੱਲ ਨਹੀਂ, ਪਰ ਉਸ ਦਾ ਫੈਸਲਾ ਗਲਤ ਨਹੀਂ ਹੋਵੇਗਾ, ਕਿਉਂਕਿ ਉਸਨੇ ਪਰਮਾਤਮਾ ਨੂੰ ਮੰਨਿਆ ਹੈ ਤੇ ਪਰਮਾਤਮਾ ਉਸ ਦੇ ਮਨ ਦਾ ਹਿੱਸਾ ਹੈ। ਇਸ ਵਾਸਤੇ ਉਹਨੂੰ ਸਮਝ ਹੋਵੇਗੀ। ਮੰਨੇ ਸੁਰਤ ਹੋਵੇ ਮਨ ਬੁੱਧ, ਮਨ ਨੂੰ ਸਮਝ ਹੋਵੇਗੀ, ਬੁੱਧ ਨੂੰ ਸਮਝ ਹੋਵੇਗੀ, ਭਾਵ ਅੰਦਰ ਵਿਚਾਰ ਈਸ਼ਵਰਮਈ ਚੱਲਣਗੇ, ਉਹਦਾ ਫੈਸਲਾ ਬਿਲਕੁਲ ਸਹੀ ਹੋਵੇਗਾ, ਗਲਤ ਨਹੀਂ ਹੋਵੇਗਾ। ਹਾਂਜੀ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ।
ਇਸ ਤਰ੍ਹਾਂ ਦੇ ਪੁਰਸ਼ ਨੂੰ ਸਾਰੇ ਖੰਡਾਂ ਬ੍ਰਹਮੰਡਾਂ ਦੀ ਸਮਝ ਹੋਵੇਗੀ। ਕਾਰਨ ਸਰੀਰ ਸਭ ਦੇ ਅਲੱਗ-ਅਲੱਗ ਨੇ, ਮਨ ਵੀ ਸਭ ਦੇ ਅਲੱਗ-ਅਲੱਗ ਨੇ, ਪਰ ਜੋ ਆਤਮਾ ਦੇ ਤਲ ਤੇ ਜੀ ਰਿਹਾ, ਪ੍ਰਮਾਤਮਾ ਦੇ ਤਲ ਤੇ ਜੀ ਰਿਹਾ, ਜਿਸ ਦਾ ਮਨ ਜੋਤ ਸਰੂਪ ਹੋ ਗਿਆ, ਉਹ ਤੇ ਵਿਆਪਕ ਹੋ ਗਿਆ, ਇੱਕ ਹੋ ਗਿਆ, ਉਸ ਨੂੰ ਸਭ ਕੁਝ ਦੀ ਸਮਝ ਹੈ। ਇਸ ਤਰ੍ਹਾਂ ਦੇ ਪੁਰਸ਼ ਨੂੰ ਅੰਤਰਯਾਮੀ ਕਹਿ ਦਿੰਦੇ ਨੇ। ਐਸੇ ਪੁਰਸ਼ਾਂ ਨੇ ਪ੍ਰਾਚੀਨ ਜ਼ਮਾਨੇ ਜੜੀ ਬੂਟੀਆਂ ਦੇ ਸੁਭਾਅ ਲਿਖੇ ਨੇ। ਵੈਦ ਧਨੰਤਰ ਨੇ 3000 ਜੜੀ ਬੂਟੀਆਂ ਦਾ ਸੁਭਾਅ ਲਿਖਿਆ ਹੈ। ਮੈਂ ਸਮਝਦਾ ਇਸ ਛੋਟੀ ਜਿਹੀ ਜ਼ਿੰਦਗੀ 3000 ਜੜੀ ਬੂਟੀਆਂ ਦਾ ਸੁਭਾਅ, ਇਹ ਗਰਮ ਤਰਨੇ, ਸਰਦ ਤਰਨੇ, ਖੁਸ਼ਕ ਨੇ, ਕੀ ਨੇ, ਕਿਹੜੇ ਕਿਹੜੇ ਰੋਗਾਂ ਦੇ ਵਿੱਚ ਕੰਮ ਆ ਸਕਦੀਆਂ ਨੇ, ਇਹ ਤਾਂ ਹੀ ਮੈਂ ਸਮਝਦਾ ਲਿਖਿਆ ਜਾ ਸਕਦਾ। ਕੋਈ ਆਤਮਾ ਦੇ ਤਲ ਤੇ ਜੀ ਰਿਹਾ ਸੀ ਤੇ ਆਤਮਾ ਤੇ ਸਾਰਿਆਂ ਦੀ ਇੱਕੋ ਹੀ ਹੈ, ਉਹਨੂੰ ਸੁਭਾਅ ਸਾਰਿਆਂ ਦਾ ਪਤਾ ਚੱਲ ਗਿਆ। ਇਸ ਤਰ੍ਹਾਂ ਦਾ ਮਨੁੱਖ ਇਹ ਵੀ ਸਮਝ ਸਕਦਾ ਹੈ ਕਿ ਕੀੜੀ ਅੰਦਰ ਕੀ ਸੋਚ ਰਹੀ ਹੈ, ਇਹ ਮਛਲੀ ਦੇ ਅੰਦਰ ਕੀ ਚੱਲ ਰਿਹਾ ਹੈ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਗੁਰੂ ਨਾਨਕ। ਹੈਰਾਨਗੀ ਦੀ ਗੱਲ, ਇਹਦਾ ਮਤਲਬ ਮੱਛੀ ਵੀ ਕੁਝ ਬੋਲਦੀ ਹੈ, ਹਿਰਨ ਵੀ ਬੋਲਦੇ ਨੇ, ਪੰਛੀ ਤੇ ਬੋਲਦੇ ਨੇ, ਆਵਾਜ਼ਾਂ ਅਸੀਂ ਸੁਣਦੇ ਹਾਂ। ਹਰ ਇੱਕ ਕੋਲ ਕੁਛ ਨਾ ਕੁਛ ਆਪਣੀ ਬੋਲ, ਆਪਣੇ ਇਸ਼ਾਰੇ ਹਨ। ਪਰ ਉਹ ਮਨੁੱਖ ਸਮਝਣ ਲੱਗ ਪੈਂਦਾ ਹੈ ਜੋ ਆਤਮਾ ਦੇ ਤਲ ਤੇ ਉੱਥੇ ਜੋ ਹੈ ਜਿਉਂਦਾ ਹੈ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਪੁਰਸ਼ ਨੂੰ ਸਾਰੇ ਭਵਨਾਂ ਦੀ, ਸਾਰੇ ਖੰਡਾਂ ਬ੍ਰਹਮੰਡਾਂ ਦੀ ਸਮਝ ਆਉਂਦੀ। ਹਾਂਜੀ।
ਮੰਨੈ ਮੋਹ ਚੋਟਾ ਨਾ ਖਾਏ।
ਜੋ ਈਸ਼ਵਰ ਦੇ ਨਾਮ ਨੂੰ ਮੰਨਦਾ ਹੈ, ਭਾਵ ਈਸ਼ਵਰ ਜਿਸ ਦੇ ਮਨ ਦਾ ਹਿੱਸਾ ਬਣ ਗਿਆ ਹੈ, ਵਿਕਾਰਾਂ ਦੀਆਂ ਚੋਟਾਂ ਉਸ ਦੇ ਮੂੰਹ ਤੇ ਨਹੀਂ ਪੈਂਦੀਆਂ। ਮਨੁੱਖ ਕ੍ਰੋਧਰ ਹੋਵੇ, ਉਹਦੀਆਂ ਅੱਖਾਂ ਤੇ ਚਿਹਰਾ ਦੱਸਦਾ ਹੈ। ਮਨੁੱਖ ਲੋਭ ਦੇ ਚ ਗਰਸਿਆ ਹੋਵੇ, ਉਹਦਾ ਅੱਖਾਂ ਤੇ ਚਿਹਰਾ ਦੱਸਦਾ ਹੈ, ਵਿਵਹਾਰ ਦੱਸਦਾ ਹੈ। ਵਾਸ਼ਨਾ ਉਸ ਦੇ ਅੰਦਰ ਅਸੀਮ ਹੈ, ਉਸ ਦੀਆਂ ਅੱਖਾਂ ਤੇ ਚਿਹਰਾ ਦੱਸਦਾ ਹੈ। ਇੰਜ ਵਿਕਾਰ ਦੀ ਚੋਟ ਚਿਹਰੇ ਤੇ ਪੈਂਦੀ ਹੈ। ਪ੍ਰਮਾਤਮਾ ਜਿਸ ਦੇ ਮਨ ਦਾ ਹਿੱਸਾ ਬਣ ਗਏ, ਵਿਕਾਰਾਂ ਦੀ ਚੋਟ ਉਸ ਦੇ ਮੂੰਹ ਤੇ ਨਹੀਂ ਪੈਂਦੀ। ਉਸ ਦਾ ਮੁਖੜਾ, ਜਿਨ੍ਹਾਂ ਦੇ ਸੰਦੜਿਆਂ ਮੇਰੀ ਦੁਰਮਤ ਵੰਜੇ ਮਿੱਤਰ ਅਸਾਡੜੇ ਸਹੀ, ਉਸ ਦਾ ਤੇ ਮੁਖੜਾ ਐਸਾ ਹੋਵੇਗਾ, ਵੇਖ ਕੇ ਪ੍ਰਭੂ ਚੇਤੇ ਆਵੇਗਾ। ਮੈਂ ਇਤਿਹਾਸ ਦੇ ਵਿੱਚ ਪੜ੍ਹਿਆ, ਮੀਰਾ ਜਿਸ ਜਿਸ ਪਿੰਡ ਚੋਂ ਲੰਘੀ ਔਰ ਕੱਲੀ ਤਨਹਾ ਜੰਗਲਾਂ ਵਿੱਚ ਰਹੀ, ਦੁਸ਼ਟ ਤੋਂ ਦੁਸ਼ਟ ਵੀ ਜਦ ਉਸ ਨੂੰ ਵੇਖਦਾ ਸੀ, ਉਸ ਦੇ ਅੰਦਰ ਪਵਿੱਤਰਤਾ ਪੈਦਾ ਹੋ ਜਾਂਦੀ ਸੀ, ਭਾਵੇਂ ਕੱਲੀ ਇਸਤਰੀ ਜੰਗਲ ਦੇ ਵਿੱਚ। ਉਸ ਦੀ ਪਾਕੀਜ਼ਗੀ, ਉਸ ਦੀ ਪਵਿੱਤਰਤਾ, ਉਸ ਦੀ ਪ੍ਰੇਮਾ ਭਗਤੀ ਜੋ ਉਸ ਦੇ ਸਰੀਰ ਦੇ ਰਾਹੀਂ ਬਾਹਰ ਨਿਕਲ ਰਹੀ ਸੀ, ਜੋ ਵਾਈਬ੍ਰੇਸ਼ਨ, ਜੋ ਤਰੰਗਾਂ ਬਣਦੀਆਂ ਸਨ, ਦੁਸ਼ਟ ਦੇ ਹਿਰਦੇ ਨੂੰ ਵੀ ਪ੍ਰਭਾਵਿਤ ਕਰ ਦਿੰਦੀਆਂ ਸਨ। ਨਹੀਂ, ਇਹ ਤੇ ਕੋਈ ਦੇਵੀ ਹੈ।
ਔਰ ਉਹ ਜੇ ਸਿਰ ਝੁਕਾ ਕੇ ਨਹੀਂ ਲੰਘਿਆ ਤਾਂ ਕਮ ਸੇ ਕਮ ਬੇਦਾਗ ਹੋ ਕੇ ਲੰਘ ਜਾਂਦਾ ਸੀ, ਕੋਈ ਗੱਲ ਨਹੀਂ। ਵਰਨਾ ਇੱਕ ਇਸਤਰੀ ਦਾ ਉਸ ਜ਼ਮਾਨੇ ਜੰਗਲਾਂ ਦੇ ਕੱਲਿਆਂ ਭਰਮਣ ਕਰਨਾ ਔਰ ਰੁੱਖਾਂ ਤਲੇ ਰਾਤ ਕੱਟਣੀ, ਕਿਉਂਕਿ ਘਰੋਂ ਤੇ ਕੱਢ ਦਿੱਤੀ ਗਈ ਸੀ, ਪਰ ਉਸ ਦੀ ਪਵਿੱਤਰਤਾ ਇਤਨਾ ਪ੍ਰਭਾਵ ਪਾ ਰਹੀ ਸੀ, ਉਹਦੀ ਤਰਜ਼ੇ ਜ਼ਿੰਦਗੀ ਇਤਨਾ ਦੂਜਿਆਂ ਨੂੰ ਜੋ ਹੈ ਪ੍ਰਭਾਵਿਤ ਕਰ ਰਹੀ ਸੀ, ਜਿਹਦੇ ਬਾਰੇ ਗੁਰਬਾਣੀ ਕਹਿੰਦੀ ਹੈ, ਸੰਤ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਤੋ ਮੰਨੇ ਸਗਲ ਭਵਨ ਕੀ ਸੁਧ, ਮੰਨੇ ਮੋਹ ਚੋਟਾ ਨਾ ਖਾਏ। ਉਹਦੇ ਮੂੰਹ ਦੇ ਉੱਤੇ ਵਿਕਾਰਾਂ ਦੀਆਂ ਚੋਟਾਂ ਨਹੀਂ ਪੈਂਦੀਆਂ, ਕਿਉਂਕਿ ਉਹਦਾ ਮੁਖੜਾ ਪ੍ਰਮਾਤਮਾ ਮਈ ਹੋ ਜਾਂਦਾ ਹੈ, ਈਸ਼ਵਰਮਈ ਹੋ ਜਾਂਦਾ। ਹਾਂਜੀ।
ਮੁੰਨੇ ਜਮ ਕੇ ਸਾਥ ਨ ਜਾਏ।
ਇਸ ਤਰ੍ਹਾਂ ਦਾ ਪੁਰਸ਼ ਇਸ ਜੀਵਨ ਦੀ ਸਮਾਪਤੀ ਤੋਂ ਬਾਅਦ ਜਨਮਾਂ ਦੇ ਚੱਕਰ ਵਿੱਚ ਨਹੀਂ ਪੈਂਦਾ, ਮੁੜ ਕੇ ਉਸ ਦਾ ਜਨਮ ਨਹੀਂ ਹੁੰਦਾ। ਜਮਾਂ ਦੀ ਮਾਰ, ਜਨਮਾਂ ਦੀ ਮਾਰ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਸਲੰਮੇ। ਮੁੜ ਮੁੜ ਕੇ ਨਹੀਂ ਜਨਮਦਾ, ਉਸ ਦਾ ਕੋਈ ਜਨਮ ਨਹੀਂ ਆਉਂਦਾ। ਹਾਂਜੀ।
ਐਸਾ ਨਾਮ ਨਿਰੰਜਨ ਹੋਏ।
ਪਰਮਾਤਮਾ ਦਾ ਨਾਮ ਐਸਾ ਨਿਰਲੇਪ ਹੈ, ਧੱਬਿਆਂ ਤੋਂ ਰਹਿਤ ਹੈ। ਹਾਂਜੀ।
ਜੇ ਕੋ ਮਨ ਜਾਣੈ ਮਨ ਕੋਏ।
ਪਰ ਜਿਹੜਾ ਜਾਣਦਾ ਹੈ ਉਹੀ ਜਾਣਦਾ ਹੈ। ਬਾਕੀਆਂ ਦੋ ਪੌੜੀਆਂ ਨੂੰ ਮੈਂ ਕੱਲ ਖੁਲਾਸਾ ਕਰ ਦਿਆਂਗਾ ਤੇ ਕੱਲ ਇਸ ਦੌਰ ਦੀ ਇਸ ਸਥਾਨ ਤੇ ਆਪ ਦੀ ਆਖਰੀ ਸੇਵਾ ਹੋਵੇਗੀ ਤੇ ਇਸ ਤਰੀਕੇ ਨਾਲ ਸ਼ਾਇਦ 15 ਪੌੜੀਆਂ ਹੋ ਜਾਣਗੀਆਂ। ਭਾਵੇਂ ਇੱਕ ਇੱਕ ਪੌੜੀ ਆਪਣੇ ਵਿੱਚ ਬਹੁਤ ਗਹਿਰਾਈ ਰੱਖਦੀ ਹੈ, ਬਹੁਤ ਤੁੱਛ ਬੁੱਧੀ ਅਨੁਸਾਰ ਜਿਤਨੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝ ਦਿੰਦੇ ਨੇ, ਆਪ ਜੀ ਦੇ ਸਾਹਮਣੇ ਖੁਲਾਸਾ ਕਰ ਰਹੇ ਹਾਂ। ਮੰਨ ਲੈਣ ਤੋਂ ਮੁਰਾਦ ਇਹ ਨਾ ਲੈਣਾ ਮੈਂ ਦੁਹਰਾ ਵੀ ਅਸੀਂ ਗੁਰੂ ਨੂੰ ਮੰਨਦੇ ਹਾਂ ਤਾਂ ਹੀ ਤੇ ਗੁਰਦੁਆਰੇ ਆਏ ਹਾਂ। ਨਹੀਂ, ਇਹ ਮੰਨਣਾ ਨਹੀਂ ਹੈ। ਅਸੀਂ ਗੁਰੂ ਨੂੰ ਮੰਨਦੇ ਹਾਂ ਤਾਂ ਹੀ ਤੇ ਗੁਰਬਾਣੀ ਪੜ੍ਹਦੇ ਪਏ ਹਾਂ। ਅਸੀਂ ਗੁਰੂ ਨੂੰ ਮੰਨਦੇ ਹਾਂ ਤਾਂ ਹੀ ਤੇ ਸੇਵਾ ਕਰਦੇ ਹਾਂ ਲੰਗਰ ਦੀ। ਨਹੀਂ, ਅਜੇ ਗੁਰੂ ਸਾਡਾ ਅਨੁਭਵ ਨਹੀਂ ਬਣਿਆ। ਇਹ ਮੰਨਣਾ ਇੰਜ ਹੈ ਬਈ ਮੈਂ ਮੰਨਦਾ ਇਹ ਭੋਜਨ ਹੈ, ਮੈਂ ਮੰਨਦਾ, ਮੈਂ ਇਹ ਵੀ ਮੰਨਦਾ ਫਲਾਣੇ ਨੇ ਬਣਾਇਆ, ਮੈਂ ਮੰਨਦਾ, ਪਰ ਇਹ ਭੋਜਨ ਮੇਰਾ ਸਰੀਰ ਦਾ ਅੰਗ ਨਹੀਂ ਬਣਿਆ, ਇਹ ਮੇਰਾ ਖੂਨ ਨਹੀਂ ਹੈ, ਇਹ ਮੇਰੀ ਮਿੰਝ ਨਹੀਂ ਹੈ, ਇਹ ਮੇਰਾ ਮਾਸ ਨਹੀਂ ਹੈ, ਇਹ ਮੇਰੀਆਂ ਹੱਡੀਆਂ ਨਹੀਂ ਹੈ। ਆਏ ਹਾਂ ਗੁਰਦੁਆਰੇ, ਠੀਕ ਹੈ, ਭੋਜਨ ਦੀ ਖਿੱਚ, ਪਰ ਜਿਸ ਦਿਨ ਮੰਨ ਲਏਗਾ, ਮਨ ਗੁਰੂ ਮਨ ਦਾ ਹਿੱਸਾ ਬਣ ਜਾਏਗਾ ਔਰ ਗੁਰੂ ਨੂੰ ਕਹਿਣਾ ਪਏਗਾ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਅੱਜ ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ। ਕੱਲ ਜਿਵੇਂ ਗੁਰੂ ਬਾਬੇ ਨੇ ਬਖਸ਼ਿਸ਼ ਕੀਤੀ, ਕਿਉਂਕਿ ਦੋ ਪੌੜੀਆਂ ਨੇ ਅੱਗੇ ਮੰਨੇ ਦੀਆਂ, ਮੈਂ ਚਾਹੁੰਦਾ ਇਹ ਦੋਵਾਂ ਦੀ ਵਿਚਾਰ ਕੱਲ ਆਪ ਜੀ ਦੇ ਸਾਹਮਣੇ ਰੱਖ ਦਿਆਂਗੇ। ਪ੍ਰਥਮ ਹੈ ਮੰਨੇ ਮਾਰਗ ਠਾਕ ਨਾ ਪਾਏ, ਤੇ ਫਿਰ ਹੋਰ ਚੌਥੀ ਹੈ ਮੰਨੇ ਪਾਵੇ ਮੋਖ ਦਵਾਰ, ਮੁਕਤੀ। ਸਾਰੇ ਬੰਧਨ ਉਸ ਦੇ ਟੁੱਟ ਜਾਂਦੇ ਨੇ ਜੀਵਦਿਆਂ ਜੀ। ਇਸ ਅਵਸਥਾ ਨੂੰ ਕੱਲ ਆਪ ਜੀ ਦੇ ਸਾਹਮਣੇ ਰੱਖਾਂਗੇ। ਹੁਣ ਆਪ ਇੱਕ ਸ਼ਬਦ ਗੁਰੂ ਕੇ ਕੀਰਤਨੀਆਂ ਪਾਸੋਂ ਸਰਵਨ ਕਰੋ, ਨਾਲੇ ਆਨੰਦ ਸਾਹਿਬ ਦਾ ਪਾਠ ਤੇ ਸਮਾਪਤੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।